ਤੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਬਠਿੰਡਾ 'ਚ ਲਗਾਈ ਗਈ ਦੋ ਰੋਜ਼ਾ ਕਲਾ ਵਰਕਸ਼ਾਪ ਦੀ ਅੱਜ ਸਮਾਪਤੀ ਹੋਈ ਤੇ ਇਸ ਮੌਕੇ ਚਿੱਤਰਕਾਰਾਂ ਵੱਲੋਂ ਬੇਹੱਦ ਸੁੰਦਰ ਚਿੱਤਰ ਤਿਆਰ ਕੀਤੇ ਗਏ। ਸਰਦਾਰ ਸ਼ੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਬਠਿੰਡਾ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਤੇ ਹੜ੍ਹਾਂ ਵਿੱਚ ਸੇਵਾਵਾਂ ਨਿਭਾਉਣ ਵਾਲੇ ਲੱਗੇ ਯੋਧਿਆਂ ਨੂੰ ਸਮਰਪਿਤ ਦੋ ਰੋਜ਼ਾ ਚਿੱਤਰਕਲਾ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦਾ ਅੱਜ ਦੂਜਾ ਤੇ ਆਖਰੀ ਦਿਨ ਸੀ। ਸਥਾਨਕ ਰੇਲਵੇ ਸਟੇਸ਼ਨ ਦੇ ਨਜ਼ਦੀਕ ਗੋਵਿੰਦ ਰਾਮ ਕਾਲਾਮਲ ਦੀ ਧਰਮਸ਼ਾਲਾ 'ਚ ਮਾਲ ਗੋਦਾਮ ਤੇ ਲਗਾਈ ਗਈ ਵਰਕਸ਼ਾਪ 'ਚ ਲਗਭਗ ਪੈਂਤੀ ਤੋਂ ਜ਼ਿਆਦਾ ਕਲਾਕਾਰਾਂ ਨੇ ਭਾਗ ਲਿਆ, ਜਿਨ੍ਹਾਂ ਵੱਲੋਂ ਵੱਖੋ-ਵੱਖ ਵਿਸ਼ਿਆਂ ਤੇ ਬੜੇ ਹੀ ਸੁੰਦਰ ਚਿੱਤਰ ਤਿਆਰ ਕੀਤੇ ਗਏ। ਇਹਨਾਂ ਚਿੱਤਰਕਾਰਾਂ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਇੱਕ ਵੱਡਾ ਅਤੇ ਬੇਹੱਦ ਸੁੰਦਰ ਚਿੱਤਰ ਤਿਆਰ ਕੀਤਾ ਗਿਆ। ਇਸ ਮੌਕੇ ਗੁਰਪ੍ਰੀਤ ਚਿੱਤਰਕਾਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਮੌਕੇ ਤਿਆਰ ਕੀਤੀਆਂ ਗਈਆਂ ਤਸਵੀਰਾਂ ਵਿੱਚੋਂ ਕੋਈ ਵੀ ਚਿੱਤਰ ਦਰਸ਼ਕਾਂ ਦੁਆਰਾ ਖਰੀਦਿਆ ਜਾ ਸਕਦਾ ਹੈ ਤੇ ਇਸ ਦੌਰਾਨ ਜਮ੍ਹਾਂ ਹੋਣ ਵਾਲੀ ਸਾਰੀ ਦੀ ਸਾਰੀ ਰਾਸ਼ੀ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਵਰਤੀ ਜਾਵੇਗੀ।
ਇਹ ਸਰਦਾਰ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਰਜਿਸਟਰਡ ਬਠਿੰਡਾ ਵੱਲੋਂ ਇਹ ਦੋ ਰੋਜ਼ਾ ਚਿੱਤਰਕਲਾ ਵਰਕਸ਼ਾਪ ਲਗਾਈ ਗਈ ਸੀ। ਇਹ ਸਾਲਾਨਾ ਚਿੱਤਰਕਲਾ ਵਰਕਸ਼ਾਪ ਸੀ ਜੀ, ਤੇ ਇਸ ਵਾਰੀ ਦੀ ਇਹ ਵਰਕਸ਼ਾਪ ਜਿਹੜੇ ਪੰਜਾਬ ਦੇ ਵਿੱਚ ਫਲੱਡਸ ਆਏ ਹੈ, ਉਹਨਾਂ ਤੋਂ ਪੀੜਤ ਪੰਜਾਬੀ ਹੈ ਜਾਂ ਉਹਨਾਂ ਨਾਲ ਅਹ, ਸਾਹਮਣਾ ਕਰਨ ਵਾਲੇ ਯੋਧੇ ਹੈਗੇ, ਫਲੱਡਸ ਦੀਆਂ ਹਾਲਤਾਂ ਨਾਲ ਲੜ ਰਹੇ ਹੈ, ਇਹ ਉਹਨਾਂ ਦੀ ਉਹਨਾਂ ਨੂੰ ਡੈਡੀਕੇਟਡ ਸੀ, ਉਹਨਾਂ ਦੇ ਜਜ਼ਬੇ ਨੂੰ ਸਮਰਪਿਤ ਸੀ। ਅਸੀਂ ਇਹਦੇ ਵਿੱਚ ਇੱਕ ਵੱਡਾ ਚਿੱਤਰ ਬਣਾਇਆ ਜੀ, ਜਿਹਦੇ ਵਿੱਚ ਗੁਰੂ ਸਾਹਿਬ ਦਿਖਾਏ ਆ, ਅਹ, ਗੁਰੂ ਨਾਨਕ ਦੇਵ ਜੀ। ਆਪਾਂ ਅਕਸਰ ਕਹਿੰਦੇ ਆ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉਹ ਕਨਸੈਪਟ ਲਿੱਤਾ। ਇੱਕ ਹੱਥ 'ਚ ਉਹਨਾਂ ਦੇ ਰੋਟੀ ਹੈ, ਇੱਕ ਹੱਥ 'ਚ ਉਹਨਾਂ ਦੇ ਘਰ ਹੈ, ਕਿ ਅਸੀਂ ਜਦੋਂ ਕਿਸੇ ਹੋਰ ਸੂਬੇ 'ਚ ਵੀ ਆਪਦਾ ਆਉਂਦੀ ਹੈ, ਅਸੀਂ ਉੱਥੇ ਵੀ ਲੋਕਾਂ ਨੂੰ ਰੋਟੀ ਕੰਨਿਓਂ ਭੁੱਖੇ ਨਹੀਂ ਮਰਨ ਦਿੰਦੇ, ਤੇ ਅੱਜ ਸਾਡੇ ਤੇ ਆਈ ਹੈ ਤਾਂ ਅਸੀਂ ਇੱਕ ਦੂਜੇ ਦਾ ਹੱਥ ਫੜਾਂਗੇ। ਇਹ ਕਨਸੈਪਟ ਨੂੰ ਲੈ ਕੇ ਵੱਡੀ ਪੇਂਟਿੰਗ ਬਣਾਈ ਹੈ। ਇਹ ਪਬਲਿਕ ਨੂੰ ਡੈਡੀਕੇਟਡ ਹੋ, ਪਬਲਿਕ ਕਿਸੇ ਵੀ ਪਲੇਸ ਦੇ ਉੱਤੇ ਪਰਮਾਨੈਂਟ ਲਗਾ ਦਿੱਤੀ ਜਾਊ। ਜਿੰਨੇ ਵੀ ਚਿੱਤਰ ਇਹਦੇ ਵਿੱਚ ਬਣਨਗੇ, ਉਹ ਚਿੱਤਰਾਂ ਨੂੰ ਵੇਚ ਕੇ ਜੋ ਵੀ ਕਮਾਈ ਹੋਊਗੀ, ਉਹ ਸਾਰੀ ਦੀ ਸਾਰੀ ਅਸੀਂ ਫਲੱਡ ਵਿਕਟਮਸ ਨੂੰ ਦੇਵਾਂਗੇ ਜੀ।
ਤੇ ਇਸ ਮੌਕੇ ਇੱਥੇ ਪਹੁੰਚੇ ਹੋਏ ਚਿੱਤਰਕਾਰ ਵੀ ਬੇਹੱਦ ਖੁਸ਼ ਅਤੇ ਉਤਸ਼ਾਹਿਤ ਨਜ਼ਰ ਆਏ।
ਦੋ ਰੋਜ਼ਾ ਵ- ਦੋ ਦਿਨ ਦੀ ਵਰਕਸ਼ਾਪ ਦੇ ਵਿੱਚ ਅਟੈਂਪਟ ਕਰਨ ਦਾ ਮੌਕਾ ਮਿਲਿਆ, ਜਿਹਦੇ ਵਿੱਚ ਮੇਨ ਸਾਨੂੰ ਇਹ ਸੀ ਕਿ ਸਾਨੂੰ ਵੱਖ-ਵੱਖ ਆਰਟਿਸਟਾਂ ਤੋਂ ਸਿੱਖਣ ਨੂੰ ਮਿਲਿਆ। ਜਿਵੇਂ ਕਿ ਦੇਖਦੇ ਹਾਂ ਕਿ ਵੱਡੀ ਪੇਂਟਿੰਗ ਬਣਾਈ ਗਈ, ਜਿਹੜੇ ਕਿ ਗੁਰਪ੍ਰੀਤ ਆਰਟਿਸਟ ਔਰ ਅੰਮ੍ਰਿਤਸਰ ਅ- ਅਮਰਜੀਤ ਸਰ ਔਰ ਆਰਟਿਸਟ ਵੱਲੋਂ ਬਣਾਈ ਗਈ। ਹੋਰ ਵੀ ਦੂਸਰੀ ਸੁਸਾਇਟੀ ਦੇ ਜਿਹੜੇ ਸੀਨੀਅਰ ਆਰਟਿਸਟ ਹੈ, ਸਾਰਿਆਂ ਵੱਲੋਂ ਕੰਮ ਕੀਤਾ ਗਿਆ ਔਰ ਉਹਨਾਂ ਦੇ ਕੰਮ ਨੂੰ ਦੇਖਣ ਦਾ ਇੱਥੇ ਸਾਨੂੰ ਇੱਕ ਅਵਸਰ ਮਿਲਿਆ। ਜਿਹੜਾ ਕਿ ਉਹ ਪੇਂਟਿੰਗ ਉਹਨਾਂ ਨੇ ਬਣਾਈ ਹੈ, ਉਹ ਹੜ੍ਹ ਪੀੜਤ ਅ, ਦੇ ਉੱਪਰ ਬਣਾਈ ਹੈ ਕਿ ਕਿਵੇਂ ਪੰਜਾਬ ਦੇ ਵਿੱਚ ਕੁਝ ਵੀ ਹੋ ਗਿਆ ਔਰ ਉਹਨਾਂ ਦੀ ਰੱਖਿਆ ਕਰਨ ਦੇ ਲਈ ਆਪਾਂ ਨੂੰ ਜਿਹੜੇ ਹੈਗੇ ਆ ਗੁਰੂ ਨਾਨਕ ਦੇਵ ਜੀ, ਉਹਨਾਂ ਦੇ ਚਲਾਈ ਹੋਈ ਲੰਗਰ ਪ੍ਰਥਾ ਦੇ ਉੱਪਰ ਦਿਖਾਇਆ ਗਿਆ ਹੈ ਕਿ ਉਹੀ ਆਪਾਂ ਨੂੰ ਸਹਾਰਾ ਦੇਣ ਵਾਲੇ ਨੇ। ਜੇ ਹਾਲਾਤ ਪੰਜਾਬ ਦੇ ਵਿੱਚ ਆਏ ਵੀ ਨੇ, ਬਟ ਸੰਭਾਲਣ ਵਾਲੇ ਆਪਣੇ ਹੱਥ ਉੱਪਰ ਹੈਗਾ, ਉਹ ਬਾਬਾ ਨਾਨਕ ਜੀ ਦਾ ਹੈਗਾ ਹੈ। ਔਰ ਸਾਨੂੰ ਇਹ ਹੈ ਕਿ ਬਹੁਤ ਸਾਰੇ ਹੋਰ ਆਰਟਿਸਟ ਵੀ ਇੱਥੇ ਆਏ ਨੇ, ਜਿਨ੍ਹਾਂ ਦਾ ਹਰ ਕਿਸੇ ਨੇ ਆਪਣੀ ਆਪਣੀ ਪੇਂਟਿੰਗ ਕਰੀ। ਦੋ ਦਿਨ ਦੇ ਵਿੱਚ ਹਰ ਕਿਸੇ ਨੇ ਆਪਣੀ ਪੇਂਟਿੰਗ ਕੰਪਲੀਟ ਕਰੀ ਹੈ ਔਰ ਇਹਦੇ ਕਰਕੇ ਸਾਨੂੰ ਖੁਦ ਨੂੰ ਵੀ ਆਪਣੀ ਪੇਂਟਿੰਗ ਬਣਾਉਣ ਦਾ ਮੌਕਾ ਮਿਲਿਆ ਤੇ ਨਾਲ ਵਾਲੇ ਜਿਹੜੀ ਆਰਟਿਸਟ ਕੰਮ ਕਰ ਰਹੇ ਸੀ ਉਹਨਾਂ ਦੀ ਤਕਨੀਕ, ਕਿਵੇਂ ਉਹਨਾਂ ਨੇ ਕੰਮ ਕੀਤਾ, ਉਹ ਸਾਰਾ ਕੁਝ ਇੱਥੇ ਸਾਨੂੰ ਦੇਖਣ ਨੂੰ ਮਿਲਿਆ।
ਸੁਖਮੰਦਰ ਸਿੰਘ ਦੇ ਨਾਲ bureau report, Fastway news, Bathinda Khabarnama.